ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅੱਜ ਦੇ ਬਲੌਗ ਵਿੱਚ ਆਪਾਂ ਗੱਲ ਕਰਦੇ ਹਾਂ ਦੋ ਹਜ਼ਾਰ ਪੱਚੀ ਕਣਕ ਦੇ ਸੀਜ਼ਨ ਵਿੱਚ ਆਪਣੇ ਏਰੀਏ ਵਿੱਚ ਕੀ ਝਾੜ ਰਹੇ ਨੇ ਜੀ। ਜਿਹੜੇ ਜਿਹੜੇ ਬੀਜ ਆਪਣੇ ਯਾਨੀ ਕਿ ਏਰੀਏ 'ਚ ਕਿਸੇ ਵੀ ਭਰਾ ਨੇ ਵੱਢੇ ਨੇ, ਆਪਾਂ ਨੂੰ ਉਹਨਾਂ ਨੂੰ ਪੁੱਛਿਆ ਵੀ ਕੀ ਝਾੜ ਰਹੇ ਨੇ, ਜੋ ਖੁਦ ਆਪਣੇ ਬੀਜੇ ਸੀਗੇ ਉਹਨਾਂ ਦੀ ਵੀ ਆਪਾਂ ਤੁਹਾਨੂੰ ਅੱਜ ਝਾੜ ਦੱਸਦੇ ਜੀ। ਜੇ ਗੱਲ ਕਰੀਏ ਜੀ ਆਪਾਂ ਸਭ ਤੋਂ ਪਹਿਲਾਂ D B W ਦੋ ਸੌ ਬਾਈ ਦੀ, ਇਹਦਾ ਝਾੜ ਰਿਹਾ ਜੀ ਬਾਈ ਕੁਇੰਟਲ ਤੋਂ ਲੈ ਕੇ ਚੌਵੀ, ਸਾਢੇ ਚੌਵੀ ਕੁਇੰਟਲ ਤੱਕ ਇਹਦਾ ਝਾੜ ਰਿਹਾ ਜੀ। ਯਾਨੀ ਕਿ ਕਿਸੇ ਖੇਤ 'ਚੋਂ ਬਾਈ ਵੀ ਹੋਏ ਨੇ, ਕਿਸੇ 'ਚ ਚੌਵੀ ਪੱਚੀ ਵੀ ਹੋਏ ਨੇ, ਯਾਨੀ ਕਿ ਐਵਰੇਜ ਝਾੜ ਇਹਦਾ ਬਾਈ ਤੋਂ ਲੈ ਕੇ ਚੌਵੀ ਕੁਇੰਟਲਾਂ ਦੇ ਵਿੱਚ ਵਿੱਚ ਇਸ ਸਾਲ ਰਿਹਾ ਜੀ। ਉਹ ਤੋਂ ਬਾਅਦ ਦੂਏ ਨੰਬਰ 'ਤੇ ਆ ਜਾਂਦੀ Sriram ਵਾਲਿਆਂ ਦੀ ਦੋ ਸੌ ਬਹੱਤਰ। ਲਓ ਜੀ, ਦੋ ਸੌ ਬਹੱਤਰ ਦਾ ਝਾੜ ਰਿਹਾ ਜੀ ਬਾਈ ਕੁਇੰਟਲ ਤੋਂ ਲੈ ਕੇ ਚੌਵੀ ਕੁਇੰਟਲਾਂ ਦੇ ਵਿੱਚ ਵਿੱਚ, ਯਾਨੀ ਕਿ ਐਵਰੇਜ ਝਾੜ ਨਹੀਂ, ਕਿਸੇ ਖੇਤ 'ਚੋਂ ਬਾਈ ਵੀ ਹੋਏ ਨੇ ਤਾਂ ਕਿਸੇ 'ਚੋਂ ਚੌਵੀ ਵੀ ਹੋਏ ਨੇ, ਯਾਨੀ ਕਿ ਇਸ ਸਾਲ ਇਹਦਾ ਵੀ ਝਾੜ ਬਹੁਤ ਸੋਹਣਾ ਰਿਹਾ ਜੀ। ਉਹ ਤੋਂ ਬਾਅਦ ਆਪਣੇ ਬੀਜੀ ਵੀ ਸੀਗੀ ਜੀ Badbad, ਇਹਦਾ ਝਾੜ ਰਿਹਾ ਜੀ ਆਪਣੇ Badbad ਦਾ ਇੱਕੀ ਕੁਇੰਟਲ ਤੋਂ ਲੈ ਕੇ ਬਾਈ ਕੁਇੰਟਲਾਂ ਦੇ ਵਿੱਚ ਵਿੱਚ। ਇਸ ਸਾਲ ਇਹਦਾ ਝਾੜ ਥੋੜ੍ਹਾ ਜਿਹਾ ਘੱਟ ਰਿਹਾ। ਅਤੇ ਉਹ ਤੋਂ ਬਾਅਦ ਆ ਜਾਂਦੀ ਆਪਣਾ D B W ਤਿੰਨ ਸੌ ਸਤਾਈ। ਇਸ ਸਾਲ ਇਹਦਾ ਝਾੜ ਵੀ ਟੌਪ 'ਤੇ ਰਿਹਾ ਜੀ। ਇਹਦਾ ਝਾੜ ਰਿਹਾ ਜਿਵੇਂ ਮਾੜੇ ਖੇਤਾਂ 'ਚ ਵੀ ਮੰਨ ਕੇ ਚਲੋ ਬਾਈ ਤੇਈ ਕੁਇੰਟਲਾਂ ਤੱਕ ਤਾਂ ਇਹ ਆਵੇਂ ਨਿਕਲੀ ਗਈ ਆ। ਜੇ ਕਿਸੇ ਭਰਾ ਦੇ ਵਧੀਆ ਖੇਤ ਖੜ੍ਹਾ ਸੀਗਾ, ਉਹ 'ਚੋਂ ਚੌਵੀ ਪੱਚੀ ਪੱਚੀ ਕੁਇੰਟਲ ਵੀ ਹੋਏ ਨੇ, ਯਾਨੀ ਕਿ ਐਵਰੇਜ ਝਾੜ ਮੰਨ ਕੇ ਚਲੋ ਬਾਈ ਤੋਂ ਲੈ ਕੇ ਚੌਵੀ ਕੁਇੰਟਲਾਂ ਦੇ ਵਿੱਚ ਵਿੱਚ ਤਿੰਨ ਸੌ ਸਤਾਈ ਨੇ ਝਾੜ ਦਿੱਤਾ ਜੀ। ਉਹ ਤੋਂ ਬਾਅਦ ਆ ਜਾਂਦੀ ਪੀ P B W ਅੱਠ ਸੌ ਛੱਬੀ। ਇਹਦਾ ਸਿਰਫ ਇੱਕ ਕਿੱਲਾ ਲਾਇਆ ਵਾ ਸੀਗਾ ਜੀ ਆਪਣੇ ਭਰਾ ਦਾ, ਇਹਦਾ ਕੁੱਲ ਇੱਕ ਕਿੱਲਾ ਲਾਇਆ ਵਾ ਸੀਗਾ ਜੀ ਅੱਠ ਸੌ ਛੱਬੀ ਦਾ। ਇਹਦਾ ਝਾੜ ਆਇਆ ਜੀ ਆਪਣੇ ਭਰਾ ਦੇ ਇੱਕ ਕਿੱਲੇ ਵਿੱਚੋਂ ਪੂਰੇ ਹੋਏ ਨੇ ਸਾਢੇ ਪੱਚੀ ਕੁਇੰਟਲ, ਯਾਨੀ ਕਿ ਕਣਕ ਵੀ ਬਹੁਤ ਟੌਪ ਸੀਗੀ, ਤਕੜਾ ਖੇਤ ਸੀਗਾ ਪੂਰਾ, ਪੂਰੇ ਸਾਢੇ ਪੱਚੀ ਕੁਇੰਟਲ ਹੋਏ ਨੇ ਜੀ। ਉਹ ਤੋਂ ਬਾਅਦ ਗੱਲ ਕਰਦੇ ਹਾਂ ਜੀ ਐਚ ਡੀ ਤੇਤੀ ਛਿਆਸੀ ਦੀ। ਇਹਦਾ ਝਾੜ ਰਿਹਾ ਜੀ ਪੱਚੀ ਕੁਇੰਟਲ, ਪੂਰਾ ਪੱਚੀ ਕੁਇੰਟਲ ਹੋਇਆ ਜੀ ਇਸ ਸਾਲ। ਇਹ ਜਿਹੜੇ ਵੀ ਆਪਾਂ ਨੇ ਤੁਹਾਨੂੰ ਝਾੜ ਦੱਸੇ ਨੇ ਜੀ, ਇਹ ਵਧੀਆ ਖੇਤ, ਯਾਨੀ ਕਿ ਕਿਸੇ ਨੇ ਦੋ ਕਿੱਲੇ ਵੱਢ ਲਏ ਜਾਂ ਤਿੰਨ। ਜੇ ਗੱਲ ਕਰੀਏ ਹੁਣ ਮੰਨ ਲਓ ਜੇ ਕਿਸੇ ਭਰਾ ਦੇ ਵੀਹ ਕਿੱਲੇ ਨੇ, ਜੇ ਦੜਾ ਕਹੀਏ ਚੌਵੀ ਪੱਚੀ ਕੁਇੰਟਲਾਂ ਦਾ ਪੈ ਗਿਆ, ਉਹ ਨਹੀਂ ਹੈਗਾ ਜੀ ਕਿਸੇ ਦੇ ਵੀ। ਦੜਾ ਉੱਥੇ ਇੱਕੀ ਬਾਈ ਕੁਇੰਟਲਾਂ 'ਤੇ ਆ ਕੇ ਖੜ੍ਹ ਜਾਂਦਾ, ਕਿਉਂਕਿ ਸਾਰੇ ਖੇਤ ਇੱਕ ਸਾਰ ਨਹੀਂ ਹੁੰਦੇ ਜੀ ਆਪਣੇ, ਕਿਉਂਕਿ ਅਗਲਾ ਹਰੇਕ ਕਹਿੰਦਾ ਕਿਸੇ ਦੇ ਪੱਚੀ, ਕਿਸੇ ਦੇ ਛੱਬੀ ਵੀ ਕਹਿ ਰਹੇ ਨੇ ਇਸ ਸਾਲ, ਕਿਉਂਕਿ ਦੜਾ ਨਹੀਂ ਅਗਲਾ ਦੱਸਦਾ। ਚਲੋ ਇੱਕ ਦੋ ਖੇਤ ਆਪਾਂ ਮੰਨਦੇ ਹਾਂ ਵੀ ਪੱਚੀ ਛੱਬੀ ਕੁਇੰਟਲ ਵੀ ਹੋ ਸਕਦੇ ਨੇ। ਜੇ ਆਪਾਂ ਗੱਲ ਕਰੀਏ ਵੀ ਜੇ ਕਿਸੇ ਕੋਲ ਵੀਹ ਕਿੱਲੇ ਨੇ, ਵੀ ਮੇਰੇ ਦੜਾ ਹੀ ਵੀਹ ਕਿੱਲਿਆਂ 'ਚੋਂ ਪੱਚੀ ਛੱਬੀ ਕੁਇੰਟਲਾਂ ਦਾ ਪੈ ਗਿਆ ਜੀ, ਉਹ ਤਾਂ ਝੂਠ ਬੋਲਣ ਵਾਲੀ ਗੱਲ ਹੈ ਜੀ। ਜੇ ਕਿਸੇ ਆਪਣੇ ਭਰਾ ਨੇ ਕਿਸੇ ਦੇ ਪਿੱਛੇ ਲੱਗ ਕੇ ਨਾ ਬੀਜਿਓ, ਕਿਉਂਕਿ ਹਰੇਕ ਆਪਣਾ ਇਸ ਸਾਲ ਕੋਈ ਪੱਚੀ ਕਹਿ ਰਿਹਾ, ਕੋਈ ਸਤਾਈ ਕੁਇੰਟਲਾਂ ਤੱਕ ਵੀ ਝਾੜ ਦੱਸ ਰਹੇ ਨੇ ਕਣਕਾਂ ਦੇ। ਜੋ ਖੁਦ ਆਪਣੇ ਆਪਣੇ ਆਪਾਂ ਆਪਣੇ ਖੇਤ 'ਚ ਕਿਹੜੀ ਕਣਕ ਨੇ ਝਾੜ ਦਿੱਤਾ, ਉਹੀ ਬੀਜਣ ਦਾ ਫਾਇਦਾ ਜੀ। ਚਲੋ ਜੇ ਕਿਸੇ ਨੇ ਨਵਾਂ ਬੀਜ ਬੀਜਣਾ, ਜਿਵੇਂ ਕਿ ਤਿੰਨ ਸੌ ਸਤਾਈ ਜਾਂ ਇੱਕ ਹੋਰ ਨਵਾਂ ਬੀਜ ਹੈ ਜੀ ਤਿੰਨ ਸੌ ਇਕਹੱਤਰ, ਸਿਰਫ ਇੱਕ ਦੋ ਕਿੱਲਾ ਬੀਜ ਕੇ ਹੀ ਦੇਖ ਲਿਓ ਪਹਿਲਾਂ। ਜੇ ਗੱਲ ਕਰੀਏ ਜੀ, ਜਿਵੇਂ ਆਪਾਂ ਨੇ ਪਹਿਲਾਂ ਅੱਠ ਦਸ ਬਾਰਾਂ ਸੌਰੀ ਬਾਰਾਂ ਤੇਰਾਂ ਕਿੱਲੇ ਵੱਢੇ ਸੀਗੇ, ਉਹਦੇ ਵਿੱਚ ਆਪਾਂ ਨੇ ਦੜਾ ਕਰਕੇ ਬੀਜਿਆ ਸੀਗਾ ਜੀ ਤਿੰਨ ਚਾਰ ਬੀਜਾਂ ਦਾ। ਉਹ ਆਪਣਾ ਕੁੱਲ ਮੰਨ ਕੇ ਚੱਲੋ ਜੀ ਬਾਰਾਂ ਤੇਰਾਂ ਕਿੱਲਿਆਂ 'ਚੋਂ ਜੋ ਦੜਾ ਪਿਆ ਜੀ, ਉਹ ਆਪਣੇ ਪਿਆ ਜੀ ਵੀਹ ਕੁਇੰਟਲ ਦਾ। ਹੁਣ ਵਿੱਚ ਖੇਤ ਆਪਣੇ ਕੋਈ ਜਿਵੇਂ Sriram ਵਾਲਿਆਂ ਦਾ ਸੀਗਾ, ਉਹ ਤੇਈ ਚੌਵੀ ਕੁਇੰਟਲ ਤੱਕ ਵੀ ਨਿਕਲਿਆ।
ਕਹਿਣ ਦਾ ਭਾਵ ਇਹ ਹੈ ਕਿ ਝਾੜ ਜ਼ਰੂਰ ਨੇ ਇਸ ਸਾਲ ਵੱਧ, ਇਹ ਨਹੀਂ ਹੈਗਾ ਕਿ ਸਤਾਈ ਸਤਾਈ ਅਠਾਈ ਅਠਾਈ ਕੁਇੰਟਲਾਂ ਦਾ ਵੀ ਕੋਈ ਝਾੜ ਹੈਗਾ। ਠੀਕ ਹੈ, ਇੱਕ ਅੱਧੇ ਖੇਤ ਨੇ ਕਿਸੇ ਨੇ ਦੇਤਾ ਅਤੇ ਅਗਲਾ ਜਿਹੜੀ ਘੱਟ ਨਿਕਲੀ ਆ ਉਹਨੂੰ ਨਹੀਂ ਦੱਸਦਾ, ਜੋ ਕਿ ਵੱਧ ਆ ਉਹਨੂੰ ਅਗਲਾ ਹਰੇਕ ਕਹੀ ਜਾਂਦਾ ਵੀ ਮੇਰੇ ਇੰਨਾ ਝਾੜ ਰਿਹਾ। ਠੀਕ ਹੈ ਜੀ, ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਆਪਣੇ ਆਪਣੇ ਏਰੀਆ ਦਾ ਕੀ ਰਹੇ ਨੇ ਇਸ ਸਾਲ ਝਾੜ। ਠੀਕ ਹੈ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।